ਵੀਰਾਂ ਦਾ ਵੀ ਕੀ ਚੱਕਰ ਪੈ ਗਿਆ ਕੁਲਫੀਆਂ ਦਾ।
ਉਹ ਵੀਡੀਓ ਨਾ ਬਣਾਈ ਆ।
ਤੇ ਹੁਣ ਮੈਂ ਚੱਕਰ ਸਾਰਾ ਸਮਝਾਉਣ ਲੱਗਾ ਵੀ ਚੱਕਰ ਪੈ ਗਿਆ ਚਿੱਟੇ ਦਾ। ਕਿਹੜਾ ਗਾਣਾ ਸੀ ਉਹਦਾ ਵੇ ਨਖੀਲੇ ਦਾ, ਦੱਸਦਾ ਨਹੀਂ ਓਏ।
ਨਿੱਕੀ ਦਾ Chitta ਹੀ, ਹੋਰ ਕਿਹੜਾ ਹੈ?
ਆਹੋ, ਮਿੱਤਰਾ ਤੈਨੂੰ ਕੈਦ ਬੋਲਗੀ ਹਨਾ, ਕੇਸ ਪੈ ਗਿਆ ਚਿੱਟੇ ਦਾ।
ਹੁਣ ਹੋ ਗਿਆ।
ਫੋਨ ਹੀ ਫੜੀ।
ਨਹੀਂ, ਕੇਸ ਨਹੀਂ ਕੋਈ ਪੈ ਗਿਆ ਵਿੱਕੀ, ਉਹ ਦਿਸਣ ਦਾ ਸ਼ੀਸ਼ੇ, ਦਿਸਣ ਦਾ ਸ਼ੀਸ਼ੇ ਦਿਸ ਮੈਂ ਤੂੰ ਚੱਕਰ ਕੋਈ ਨਹੀਂ, ਤੂੰ ਸਹਿ ਉਠਾ ਲੁਕੀ ਨਾ, ਤੂੰ ਕਦੇ ਉਹ ਗੱਲ ਬਾਜੇਂਗਾ ਤੂੰ ਹੁਣ।
ਬੀਬੀ ਯਾਰ,
ਇਹ ਨਿੱਕੀ ਆ
ਬੀਬੀ ਯਾਰ,
ਇਹ ਨਿੱਕੀ
ਨਿੱਕੀ।
ਉਹ ਫੜੀ ਯਾਰ।
ਸਾਡਾ, ਇਹਨੇ ਨਿੱਕੀ ਵਾਹ ਵੱਡੀ ਆ ਤੇ
ਉਹ ਸੱਤੇ ਵੀ ਨਾ ਏਦਾਂ ਪਾਇਆ ਕਰ ਗੁਰੂਆ, ਨਹੀਂ ਚੰਗੇ ਲੱਗੀਦਾ।
ਪੈ
ਉਹ ਨਹੀਂ ਚੰਗੇ ਨਹੀਂ ਲੱਗੇ। ਤੈਨੂੰ ਮੈਂ ਸਮਝਾਉਣ ਦਿਆਂ, ਮੈਂ ਆਪਣੀ ਤੈਨੂੰ ਡਿਟੇਲ ਦੇਣ ਲੱਗਾ ਵੀ ਕੁਲਫੀਆਂ ਕਿਉਂ ਬੰਦ ਕੀਤੀਆਂ ਗਈਆਂ।
ਇਹ ਕੋ ਵੀਹਾਂ ਵਾਲੀ ਬੋਤਲ ਲੈ। ਇਹ ਸਟਿੰਗ ਨਾ ਦੇ ਪਰ ਹੈ ਉਹ ਬਸ
ਉਹ ਕੱਟ ਮੈਂ ਨਹੀਂ
ਉਹ
ਕੋਕ ਕਾ ਕੋਈ ਦੇ ਦੇ।
ਜਾਣਾ।
ਪਤਾ ਕੀ ਗੱਲ ਹੋ ਗਈ ਵਿੱਕੀ ਭਾ, ਤਾਂ ਉੱਠ ਪਾ, ਕੋਈ ਨਹੀਂ ਜਵਾਕ ਤੂੰ ਕਿਤਨਾ ਦੁੱਧ ਪੀਣ ਡਿਆ ਥੱਲੇ ਵਿੱਕੇ ਵੇ ਇਹਦੇ ਚੁੰਗਣੀ ਚੁੰਗਣ ਡਿਆ ਕੰਜਰ।
ਹੂੰ ਹੂੰ
ਤੇ ਇਹ ਕਹਾਣੀ ਪਤਾ ਕੀ ਬਣੀ ਵਿੱਕੀ ਭਾ? ਹੁਣ ਪਾ ਤਾਂ ਕੋਈ ਚੱਕਰ ਨਹੀਂ ਹੈਗਾ, ਤੂੰ ਕਿਹੜਾ ਕੇਸ 'ਚ ਫੜਿਆ ਕਿਤੇ, ਥੱਲੇ ਬਹਿ ਗਿਆ ਪੈਰਾਂ ਵਿੱਚ ਇਹਦੇ ਜੋਸ਼ੇ ਦੇ। ਦੱਸਦਾ ਨਹੀਂ, ਉਹ ਵੀ ਗੁੱਸਾ ਕਰੂਗਾ ਵੀ ਮੈਂ ਪੈਰਾਂ 'ਚ ਬੰਦਾ ਭਾਇਆ ਕਦੀ ਨਹੀਂ ਆ। ਤੇ ਉਹ ਵੇਖ ਲਾ
ਭਰਾਵਾ ਉੱਠ ਜਾ ਓਏ, ਉੱਠ ਜਾ ਇਹਨੇ।
ਉਹ ਖਲੋਇਆ ਯਾਰ, ਉਹ ਵੀਡੀਓ ਬਣਾਈ ਨਾ ਨੈਟ ਤੇ ਕੋਈ ਸਿੱਧੀ ਇਹਦੇ।
ਉਠਾਉਣ ਲੱਗ ਪਿਆ, ਐਡਾ ਲੰਮਾ ਬੰਦਾ ਉਠਾਉਣ ਡਿਆ ਥੱਲੇ ਪਾ ਕੇ, ਵੇਖ ਲਾ ਹੈਂ। ਤੇ ਇਹ ਥੱਲੇ ਬੈਠਾ ਕੰਜਰ।
ਉਹ ਖੁਰ ਜਾਣੀ ਉਹ।
ਕੀ ਉਹ ਨਵੀਂ ਦੇ ਦੇ
ਉਹ ਸੱਤੇ ਵੀਰ, ਉਹ ਤੂੰ 40 ਰੁਪਏ ਫੜਾ ਮੈਂ ਘਰੋਂ। ਤੂੰ ਵੀ ਤੂੰ ਤਾਂ ਪੈਸੇ ਤੇ ਫੜਾਉਣ ਨਹੀਂ ਦਿਆ।
ਆ ਤੂੰ ਖੋਰਨ ਦਾ ਤੂੰ ਵੀ।
ਆ ਪੂਰੇ ਫੋਨ ਨਾਲ ਗੱਲਾਂ, ਉਹ ਗੱਲਾਂ ਪੂਰੇ ਕਰਦੇ ਆ, ਬੜੀ ਕੁੱਤੀ ਚੀਜ਼ ਉਤਰਾ ਮੰਨਣੀ ਪਊਗੀ ਇਹ।
ਉਹ ਭਰਾਵਾ ਪੈਸੇ ਮੋੜ ਤੂੰ, ਮੈਂ ਉਹਦੀ ਵੀਡੀਓ ਬਣਦੀ ਮੇਰੀ।
ਉਹ ਪਤਾ ਵੀ
ਉਹ ਪੈਸੇ ਫੜਾ
ਲਿਆ ਮੈਂ ਬਣਾਉਣਾ,
ਉਹਨੂੰ ਪੈਸੇ ਦੇਣਾ ਨਹੀਂ,
ਤੂੰ ਓਏ।
ਤੂੰ ਪੈਸੇ
ਮੈਨੂੰ ਪੈਸੇ ਦੇਣਾ। ਪਤਾ ਕੀ ਗੱਲ ਬਣੀ ਵਿੱਕੀ ਬਾ, ਪੈਸੇ ਤੇ ਕੱਟ ਕੇ ਦੇ ਵੀਰ ਨੂੰ, ਮੈਨੂੰ ਦੇਣੇ ਇਹਦੇ ਪੈਸੇ ਦੇ।
ਕਿਹਨੂੰ? ਉਹ 500 ਵਾਲਾ ਫੜਾਉਂਦੇ
ਤੇਰਾ ਭਲਾ ਨਿੱਕਾ ਨੋਟ ਫੜਾ ਦੂੰ ਕਿਸੇ ਟਾਈਮ ਤੇ।
ਨਿੱਕਾ ਨਹੀਂ ਹੈਗਾ ਨਾ।
ਵਿੱਕੀ ਪਤਾ ਕੀ ਚੱਕਰ ਬਣਿਆ, ਉਹ ਬੱਤੀ ਵਿੱਚ 2 ਮਹੀਨੇ ਕੱਟ ਲੱਗਦਾ, 2 ਦਿਨ ਹਫ਼ਤੇ ਕੱਟ ਲੱਗਦਾ, ਤਾਂ ਕਰਕੇ ਬੰਦ ਕਰਨੀ ਪਈ ਭਾ, ਹੋਰ ਨਹੀਂ ਗੱਲ ਕੋਈ।
ਆਹ ਦੇ ਦੇ ਰਾਜ ਜੀ ਕੰਮ ਕਰ ਦੇਣਾ ਭਰਾਵਾ। ਅੱਛਾ।
ਮੈਂ ਭਰਾ ਨੈਟ ਤੇ ਨਾ ਪਾਈ।
ਨਹੀਂ ਨੈਟ ਤੇ ਭਾਜੀ ਚੱਲਣ ਆਨਲਾਈਨ ਰਹੀ ਤੇ
ਨੈਟ ਤੇ ਚੱਲਣਗੇ।
ਉਹ ਲੈ ਪੈ ਗਈ ਆ।
ਚੱਲਣ ਲਾਈਵ ਡਿਆ ਤੇ
ਪੈਸੇ ਨਹੀਂ ਫੜਾਉਣਾ ਤੈਨੂੰ, ਗੱਲ ਕੀ ਹੋਏ?
ਉਹ ਪੈਸੇ ਦੇ ਸ਼ਾਹ ਨੂੰ, ਕੀ ਕਰਦਾ ਪਿਆ?
ਇਹਦੀ ਧੌਣ ਚ ਮਾਰ ਪਹਿਲਾਂ, ਉਹਨੂੰ
ਮਾਰ ਹਾਂ।
ਨਾ ਨਾ, ਧੌਣ ਚ ਨਹੀਂ ਮਾਰਨਾ,
ਤਾਂ ਕੋਈ ਕਹਿ ਨਹੀਂ ਸਕਦਾ।
ਤੈਨੂੰ ਜਦੋਂ ਤੈਨੂੰ ਕੋਈ ਕਹਿਣ ਡਿਆ।
ਨਾ ਨਾ ਨਾ, ਇਹ ਗੱਲ ਨਹੀਂ ਕਰਨੀ, ਧੌਣ ਵਾਲਾ ਪਿਆਰ ਨਹੀਂ ਕਰਨਾ ਕਦੀ ਵੀ।
ਧੌਣ ਵਾਲਾ ਨਹੀਂ ਕਰਨਾ।
ਉਹ ਜਵਾਨ ਬੜਾ ਭਾਊ, ਇਹਦੇ ਹੱਥ ਪੈ ਨਾ ਉਹਦਾ, ਸਾਡਾ ਡਰਦੇ ਦੋਵੇਂ ਜਣੇ ਅਸੀਂ ਤੇ।
ਨਹੀਂ ਨਹੀਂ,
ਤੇ ਕੀ ਨਾਲ ਦਾ ਇਹ ਵਿੱਕੀ ਭਾ, ਇਹ ਤਾਂ ਕਰਕੇ ਨਾ ਅਸੀਂ ਬੰਦ ਕੀਤੀਆਂ ਸੀ, ਉਸ ਤਰ੍ਹਾਂ ਹੋਰ ਨਹੀਂ ਚੱਕਰ ਕੋਈ, ਸਹੀ ਹੈ ਨਾ?
ਬੰਦ ਕੀਤੀ। ਹਾਂਜੀ ਹਾਂਜੀ।
ਇਹ ਕਰਕੇ ਬੱਤੀ ਕੱਟ ਲੱਗਦੇ ਨੇ ਕਣਕਾਂ ਵਿੱਚ, ਉਹਦਾ ਮੁੱਖ ਕਾਰਨ ਆ ਸੀ।
ਉਹ ਖੋਲ।
ਇਹ ਤਾਂ ਡਿਟੇਲ ਦੇ ਆਂਦੇ ਵੀ ਤੇਰੇ ਸੱਜਣ ਤੂੰ ਹੋਰ ਪੁੱਛਦੇ ਆਣ ਕੇ।
ਹਾਂਜੀ, ਤੇ ਨੈਟ ਤੇ ਨਾ ਪਾ ਦੇ ਹੁਣ ਵੀ।
ਨੈਟ ਚੱਲਣ, ਨੈਟ ਤੇ ਡਈ ਇਹਦੇ।
ਹੋ ਗਿਆ, ਪੈ ਗਿਆ ਫਿਰ ਜੱਬ।
ਆ ਚਲੋ
ਠੀਕ ਆ, ਚੌਲਾਂ ਲੈਣ ਲੱਗਾ ਹੁਣ ਨਾ ਹਾਣਾ ਖਾਵੀਂ ਗੁਰੂਆ ਘੱਟੇ ਵਾਲੀਆਂ।
ਇੰਨੇ ਦੀ ਵੀਰੇ ਬੰਦੇ ਵਾਲੀਆਂ ਕਿ ਬੁੜੀਆਂ ਵਾਲੀਆਂ?
ਉਹ ਲੈ, ਇਹ ਇੰਗਲੈਂਡ ਤੋਂ ਮੰਗਾਈਆਂ ਤੇਰੇ ਕਰਕੇ ਕੰਜਰਾ, ਤੇ ਇੰਗਲੈਂਡ ਤੋਂ ਘੱਟਾ ਪੈ ਗਿਆ, ਆਲ ਕੇ ਯੂਪੀ ਚੋਂ ਆਈਆਂ। ਤੇਰੇ ਪੈਰ ਫੱਬੀਆਂ ਬੜੀਆਂ, ਮੇਲਾ ਤੂੰ ਇਹਦੇ ਨਾਲ ਵੇਖਿਆ ਨਹੀਂ ਤੇਰੇ ਵੱਜਣ। ਇਹ ਕਿਸੇ ਚੁੱਕਣੀਆਂ ਥੋੜਾ ਮੁੜ ਕੇ ਤੇਰੀਆਂ ਕਿਸੇ ਨੇ।
ਇਹ ਬੁੜੀਆਂ ਵਾਲੀਆਂ ਹੀ।
ਉਹ ਨਹੀਂ ਭਰਾਵਾ, ਮੁੰਡਿਆਂ ਵਾਲੀਆਂ ਹੀ, ਜਦੋਂ ਪਾਲੇ ਚੁੱਕਣੀਆਂ ਨਹੀਂ ਕਿਸੇ ਨੇ ਕੰਜਰਾ।
ਲੈ।